ਲੈ ਵੀ ਆ ਜਾਓ ਮਿੱਤਰੋ, Diwali ਨੇੜੇ ਆ ਗਈ ਤਾਂ ਹੀ ਪੜਾਕੇ ਵੱਜਣੇ, ਪਰ ਯੂਵੀ ਗਾਰਮੈਂਟ ਵਾਲਿਆਂ ਨੇ ਵੀ ਪੜਾਕੇ ਪਹਿਲੀ ਪਾਤੇ। ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ ਠਾਕ?
ਹਾਂਜੀ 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 ਹਾਂਜੀ।
ਪੜਾਕੇ ਪਾਤੇ ਫਿਰ ਹੈਂ?
ਪੜਾਕੇ ਪੂਰੇ ਪਾਏ ਹੋਏ ਨੇ ਜੀ ਆਪਾਂ ਨੇ।
ਕੀ ਕੀ ਆਫਰਾਂ ਰੱਖਦੀਆਂ Diwali ਤੱਕ ਆਪਾਂ, ਇਹ ਦੱਸ ਪਹਿਲਾਂ ਤਾਂ।
ਸੌ ਰੁਪਏ।
ਸਿਰਫ ਲੈ ਵੀ ਸੌ ਰੁਪਏ, ਸੌ ਰੁਪਏ, ਤਿੰਨ ਸੌ ਦੇ ਦੋ, ਹਾਂਜੀ, ਦੋ ਸੌ ਰੁਪਏ, ਢਾਈ ਸੌ ਰੁਪਏ।
ਹਾਂਜੀ ਹਾਂਜੀ, ਸੌ ਰੁਪਏ। ਤਿੰਨ ਸੌ ਦੀਆਂ ਦੋ। ਹਾਂਜੀ ਹਾਂਜੀ, ਦੋ ਸੌ ਰੁਪਏ, ਢਾਈ ਸੌ ਰੁਪਏ। ਪ੍ਰਿੰਟਰ ਵੀ ਆਊਗੀ, ਬਹੁਤ ਕੁਛ ਆਊਗਾ ਇਸ 'ਚ ਜੀ।
ਕੁਆਲਿਟੀ ਕੁਆਲਿਟੀ ਇੱਕ ਨੰਬਰ ਕੁਆਲਿਟੀ।
ਕੁਆਲਿਟੀ ਇੱਕ ਨੰਬਰ ਜੀ, ਆਹ ਲਓ। ਹਾਂਜੀ ਹਾਂ, ਸਟੈਚ ਹੁੰਦੀ ਆ ਦੇਖੋ।
ਅੱਗੇ ਹੋਰ ਜੀ?
ਇਸ ਤੋਂ ਬਾਅਦ ਸ਼ਰਟਾਂ ਆ ਗਈਆਂ ਢਾਈ ਸੌ ਰੁਪਏ, ਪੇਪਰ ਕੋਟਨ ਦੀਆਂ, ਪੰਜ ਸੌ ਦੀਆਂ ਦੋ, ਦੋ ਸੌ ਦੀ ਕੋਲਰ ਵਾਲੀ।
ਹਾਂ, ਠੀਕ ਹੈ ਜੀ। ਹਾਂ, ਦੋ ਸੌ ਦੀ ਕਾਲਰ ਵਾਲੀ, ਇਹ ਤਿੰਨ ਸੌ ਰੁਪਏ।
ਹਾਂਜੀ ਹਾਂਜੀ, ਲੋਅਰ ਤਿੰਨ ਸੌ ਰੁਪਏ, ਜਿਹੜੀ ਮਰਜ਼ੀ ਲੋਅਰ ਚੱਕ ਲਓ, ਚਾਹੇ ਆਹ ਲੈ ਲਓ, ਚਾਹੇ ਆਹ ਲੈ ਲਓ, ਤਿੰਨ ਸੌ ਰੁਪਏ।
ਹਾਂਜੀ, ਹਾਂ, ਠੀਕ ਹੈ ਜੀ,
ਉਹ ਲੋਅਰਾਂ ਤਿੰਨ ਸੌ ਰੁਪਏ ਬਸ।
ਤਿੰਨ ਸੌ ਰੁਪਏ।
ਹਾਂਜੀ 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 ਹਾਂਜੀ।
ਇਹ ਰੇਟ ਇੰਨਾ ਘੱਟ ਕਿਵੇਂ ਲਾ ਰੱਖਿਆ ਯਾਰ?
ਫਿਰ Diwali ਦੇ ਪਟਾਕੇ ਕਾਹ ਤੋਂ ਵੱਜਣਗੇ ਜੀ, ਐਂ ਦੱਸੋ?
ਬਚਦਾ ਬੁਚਦਾ ਵੀ ਕਿ ਨਾ ਕੁਛ
ਵੱਜੂਗਾ ਜੀ, ਤਾਂ ਹੀ ਤਾਂ ਕਰ ਰਹੇ ਹਾਂ ਜੀ ਆਪਾਂ।
ਮਤਲਬ?
ਬਚਾ ਥੋੜ੍ਹਾ ਰਹੇ ਹਾਂ, ਪੰਜਾਹ ਕੁ ਰੁਪਏ ਦੇ ਕੰਮ ਕਰ ਰਹੇ ਹਾਂ ਆਪਾਂ।
ਠੀਕ ਆ, ਹੂੰ, ਠੀਕ ਆ, ਹੂੰ
ਛਿੱਲ ਲਾਉਣ ਵਾਲਾ ਕੰਮ ਨਹੀਂ, ਆਪਾਂ ਨਾਮ ਕਮਾਉਣਾ, ਪੈਸਾ ਨਹੀਂ। ਹਾਂਜੀ ਹਾਂਜੀ। ਕੋਈ ਵਿਚਾਰਾ ਕਿਵੇਂ ਮਿਹਨਤ ਕਰਕੇ ਕਿਵੇਂ ਲੈਂਦਾ ਕੱਪੜੇ ਜੀ, ਬਾਜ਼ਾਰ 'ਚ ਪੰਜ ਸੌ ਛੇ ਸੌ ਲਈ ਜਾਂਦਾ ਅਗਲਾ, ਜਿਹੜਾ ਲੱਗਿਆ ਰੇਟ ਹੈ।
ਹੂੰ ਹੂੰ, ਠੀਕ ਆ।
ਆਪਾਂ ਤਿੰਨ ਸੌ ਰੁਪਏ ਵੀਰੇ, ਅੱਧ ਰੇਟ ਹੈ।
ਅੱਧ ਰੇਟ ਤੇ ਆਪਣੇ ਲਵੇ। ਲੈ ਵੀ ਬਾਜ਼ਾਰ ਨਾਲੋਂ ਰੇਟ ਮਿਲੂਗਾ ਅੱਧਾ। ਠੀਕ ਹੈ ਜੀ। ਬਾਈ ਕਹਿੰਦਾ ਵੀ ਆ ਜਾਓ ਛੇਤੀ, ਵੀ ਸਾਰਾ ਸਟਾਕ ਕਰ ਦਾਂਗੇ ਖਾਲੀ।
ਹਾਂਜੀ ਹਾਂਜੀ ਹਾਂਜੀ।
ਕਿਉਂ ਬਾਈ, ਖਾਲੀ ਕਾਹਤੋਂ ਕਰਨਾ?
ਮੂਹਰੇ ਹੁਣ ਆ ਰਹੀ ਹੈ ਵੀਰੇ ਸਿਆਲ, ਸਿਆਲ ਦਾ ਸਟੋਕ ਭਰਨਾ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਲੁੱਟ ਲਓ ਮੇਲਾ।
ਲੈ ਵੀ ਸਰਦੀ ਵਾਲਾ ਮਾਲ ਆਊਗਾ, ਯਾਨੀ ਕਿ ਸਰਦੀ ਵਾਲਾ ਮਾਲ ਆਉਣ ਤੋਂ ਪਹਿਲਾਂ ਪਹਿਲਾਂ ਖਾਲੀ ਕਰ ਦੋ ਬਾਈ ਸਾਰਾ। ਦੇਖ ਸਕਦੇ ਹੋ ਕਿ ਮਾਲ ਪਿਆ ਹੈਗਾ, ਥੋੜੀ ਰਹਿ ਗਿਆ ਮਾਲ ਤਾਂ ਮਿਲਾ ਦੇਣਾ ਯਾਰ, ਪੰਜਾਹ ਪੰਜਾਹ ਪੀਸ ਮਸਾਂ ਹੋਣਗੇ ਯਾਰ ਹਨਾ।
ਥੋੜ੍ਹਾ ਹੀ ਰਹਿ ਗਿਆ ਵੀਰੇ, ਆਪਣੇ ਰੇਟ ਹੀ ਇਹੋ ਜਿਹੇ ਨੇ। ਹਾਂਜੀ ਹਾਂਜੀ, ਮੇਰੀ ਗੱਲ ਸੁਣੋ ਜੀ, ਰੇਟ ਹੀ ਆਪਣੇ ਇਹੋ ਜਿਹੇ ਨੇ ਜੀ, ਮਾਲ ਬਚਦਾ ਹੀ ਨਹੀਂ, ਆਉਂਦਾ ਬਾਅਦ ਚ, ਵਿਕ ਪਹਿਲਾਂ ਜਾਂਦਾ ਜੀ।
ਹਾਂਜੀ, ਹਾਂ, ਠੀਕ ਆ। ਲੈ ਵੀ ਆ ਤੁਸੀਂ ਆਪ ਦੇਖ ਲਓ ਵੀ ਟੀ-ਸ਼ਰਟ ਸੌ ਰੁਪਏ ਦੀ ਯਾਰ, ਸੌ ਰੁਪਏ ਦਾ ਆਉਂਦਾ ਕੀ ਆ?
ਹਾਂਜੀ,
ਕਿਹੜੀ ਆ ਸੌ ਵਾਲੀ ਬਈ?
ਆਹ ਸੌ ਦੀ ਹੈ, ਨਿੱਕਰ ਵੀ ਸੌ ਦੀ, ਦੋ ਸੌ ਰੁਪਏ ਤੁਸੀਂ ਤਿਆਰ ਹੋ ਕੇ ਵਗ ਜੂਗੇ।
ਲੈ ਵੀ ਦੋ ਸੌ ਰੁਪਏ ਦੇ ਵਿੱਚ ਸੈੱਟ ਬਣ ਜੂਗਾ। ਦੇਖ ਆ ਕੁਆਲਿਟੀ ਬਹੁਤ ਚੰਗੀ ਕੁਆਲਿਟੀ ਹੈਗੀ, ਤੁਸੀਂ ਆਏ ਨਾ ਕਿਹੋ ਵੀ ਜੇ ਸੌ ਰੁਪਏ ਵਾਲੀ ਹੈਗੀ ਤਾਂ ਵੀ ਕੁਆਲਿਟੀ ਮਾੜੀ।
ਹਾਂਜੀ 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 ਹਾਂਜੀ। ਇਹ ਵੀ ਸੀਜ਼ਨ ਦੀ ਗਰੰਟੀ ਦਿੰਦੇ ਹਾਂ ਜੀ, ਸੀਜ਼ਨ ਦੀ ਗਰੰਟੀ।
ਅੱਛਾ,
ਇਸ ਤੋਂ ਬਾਅਦ ਆ ਵੀ ਨਵਾਂ ਸੱਪ ਆ ਗਿਆ ਜੀ, ਇਹ ਭੁੱਲ ਗਏ ਸੀਗੇ ਜੀ।
ਲੈ ਵੀ ਸੀਜ਼ਨ ਦੀ ਗਾਰੰਟੀ ਇਹ ਕੀ ਚੀਜ਼ ਆ ਬਈ
ਲਓ ਜੀ, ਇਹ ਕੋਡ ਸੈੱਟ ਹੈ ਵੀਰੇ, ਬਾਜ਼ਾਰ 'ਚ ਸੱਤ ਅੱਠ ਸੌ ਦਾ ਹੈ, ਤਿੰਨ ਸੌ ਰੁਪਏ ਦਾ ਵੀਰੇ।
ਆਪਣੇ ਕੋਲੇ? ਲੈ ਵੀ ਸੱਤ ਸੌ ਵਾਲੀ ਆਈਟਮ ਹੈ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦੇ ਵਿੱਚ।
ਹਾਂਜੀ ਹਾਂਜੀ।
ਕੋਟ ਸੈੱਟ ਆ ਬਈ, ਅੱਜ ਕੱਲ ਪੂਰਾ ਟ੍ਰੈਂਡ ਆ ਇਹ ਆਈਟਮਾਂ ਦਾ,
ਜਿਵੇਂ ਆਹ ਕੱਲੀ ਸ਼ਰਟ ਹੈ, ਦੋ ਸੌ ਰੁਪਏ।
ਸਿਰਫ ਦੋ ਸੌ ਰੁਪਏ।
ਹਾਂਜੀ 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 ਹਾਂਜੀ।
ਹਾਂਜੀ, ਹੋਰ ਜੀ?
ਜਿਵੇਂ ਆਹ ਫੁੱਲ ਸਲੀਵ ਹੋ ਗਈਆਂ, ਇਹ ਤਿੰਨ ਸੌ ਰੁਪਏ, ਜਿਹੜੀ ਬਾਜ਼ਾਰ 'ਚ ਛੇ ਛੇ ਸੱਤ ਸੱਤ ਸੌ ਦੀ ਮਿਲਦੀ ਹੈ ਵੀਰੇ।
ਹਾਂਜੀ, ਇਹ ਤਿੰਨ ਸੌ ਰੁਪਏ ਬਾਈ। ਦੇਖ ਸਕਦਾ ਹੂੰ, ਇੰਨੇ ਦੀ ਬਾਈ ਦਰਜੀ ਸਿਲਾਈ ਨਹੀਂ ਕਰਦਾ ਹੈਗਾ।
ਹਾਂਜੀ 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 ਹਾਂਜੀ। ਮੈਂ ਤੁਹਾਨੂੰ ਦੱਸਿਆ ਪੰਜਾਹ ਰੁਪਏ ਕਮਾਈ ਕਹਿ ਕੇ ਕਰਦੇ ਹਾਂ ਬਸ।
ਹੋਰ ਕੀ ਆ ਬਾਈ?
ਇਸ ਟਾਈਮ ਤਾਂ ਇਹੀ ਹੈ ਜੀ, ਪੈਂਟਾਂ ਪੁੰਟਾਂ ਨਵਾਂ ਸਟਾਕ ਹੋਰ ਆਊਗਾ ਜੀ।
ਹਾਂ, ਠੀਕ ਆ, ਠੀਕ ਆ ਜੀ।
ਹਾਂਜੀ, ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਉਹ ਆਪਣਾ Yuvi garment, opposite Ranbir college, Sangrur ਜੀ।
ਆਈਏ ਕਿੱਥੇ ਬਾਈ ਜੇ ਆਉਣਾ ਹੋਊਗਾ? ਠੀਕ ਆ,
ਮੋਬਾਇਲ ਨੰਬਰ ਬਾਹਠ ਤਿੰਨ ਸੌ ਨੱਬੇ ਬਾਈ ਇੱਕ ਬਾਈ ਜੀ।
ਠੀਕ ਆ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਾਈ ਕੋਲੇ, ਆ ਕੇ ਤੁਸੀਂ ਇੱਥੋਂ ਆਫਰ ਦਾ ਫਾਇਦਾ ਲੈ ਸਕਦੇ ਹੋਗੇ, ਕਿਉਂਕਿ ਬਾਈ ਮਾਲ ਥੋੜੀ ਹੈਗਾ, ਦੀਵਾਲੀ ਤੋਂ ਮੈਨੂੰ ਲੱਗਦਾ ਕਿ ਇਹਦਾ ਮਸਾ ਮਸਾ ਦਸ ਦਿਨ ਹੁੰਦੇ।
ਹਾਂਜੀ ਹਾਂਜੀ ਹਾਂਜੀ। ਦਸ ਦਿਨ ਵੀ ਨੀ ਲੰਘਦੇ ਵੀਰੇ, ਦਸ ਦਿਨ ਵੀ ਨਹੀਂ।
ਹਾਂ, ਤੇ ਉਸ ਤੋਂ ਬਾਅਦ ਬਈ ਸਿਆਲ ਵਾਲਾ ਕੱਪੜਾ ਆ ਜਾਊਗਾ, ਉਹ ਵੀ ਬਾਈ ਕਹਿੰਦਾ ਵੀ ਆਫਰਾਂ ਦੇ ਵਿੱਚ ਹੀ ਆਊਗਾ।
ਹਾਂਜੀ ਹਾਂਜੀ, ਆ ਮਤਲਬ ਇਹ ਆਫਰਾਂ ਚੈਨਲ ਨੂੰ ਫੋਲੋ, ਸ਼ੇਅਰ ਤੇ ਲਾਈਕ ਕਰਨ ਤੇ ਮਿਲੂਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਅਸੀਂ ਚੈੱਕ ਕਰਾਂਗੇ,
ਤੇ ਬਾਕੀ ਬਈ ਜਿਹੜਾ ਮੇਰਾ ਵੀਰ ਕੋਈ ਇਕੱਠਾ ਮਾਲ ਚੱਕੂਗਾ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦਾ, ਤਾਂ ਉਹਨੂੰ ਐਕਸਟਰਾ ਹੋਰ ਵੀ ਆਫਰ ਦੇ ਦੀ ਯਾਰ, ਆਫਰ ਦੇ ਦਿਓ ਨਾ ਬਾਕੀ।
ਥੋੜਾ ਮੋਟਾ ਹੋਰ ਆਫਰ ਦੇ ਦਾਂਗੇ ਜੀ। ਹਾਂਜੀ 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 ਹਾਂਜੀ।
ਬਾਕੀ ਬਈ ਆ ਜਾਓ, ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਕੁਨਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।